ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ। ਜਹ ਜਹ ਰਖੈ ਆਪ ਤਹ ਜਾਏ ਖੜੋਵਣਾ।
ਜਹ ਜਹ ਰਖੈ ਆਪ ਤਹ ਜਾਏ ਖੜੋਵਣਾ।
ਜਹ ਜਹ ਰਖੈ ਆਪ ਤਹ ਜਾਏ ਖੜੋਵਣਾ।
ਜਹ ਜਹ ਰਖੈ ਆਪ ਤਹ ਜਾਏ
ਖੜੋਵਣਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ। ਨਾਮ ਤੇਰੇ ਕੈ ਰੰਗ ਦੁਰਮਤ ਧੋਵਣਾ।
ਦੁਰਮਤ ਧੋਵਣਾ।
ਜਪ ਜਪ ਤੁਧ ਨਿਰੰਕਾਰ ਪਰਮ ਭਉ ਖੋਵਣਾ।
ਪਰਮ ਭਉ ਖੋਵਣਾ।
ਪਰਮ ਭਉ ਖੋਵਣਾ।
ਪਰਮ ਭਉ ਖੋਵਣਾ।
ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ।
ਜਿਉ ਜਿਉ ਤੇਰਾ
ਹੁਕਮ।
ਜੋ ਤੇਰੇ ਰੰਗ ਰਤੇ ਸੇ ਜੋਨ ਨ ਜੋਵਣਾ।
ਸੇ ਜੋਨ ਨ ਜੋਵਣਾ।
ਅੰਤਰ ਬਾਹਰ ਇੱਕ ਨੈਣ ਅਲੋਵਣਾ।
ਨੈਣ ਅਲੋਵਣਾ।
ਨੈਣ ਅਲੋਵਣਾ, ਨੈਣ ਅਲੋਵਣਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ।
ਜਿਉ ਜਿਉ ਤੇਰਾ ਹੁਕਮ
ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ। ਜਹ ਜਹ ਰਖੈ ਆਪ ਤਹ ਜਾਏ।
ਜੀ ਵਿਛੜ ਗਿਆ ਪਰਿਵਾਰ ਬਾਜਾਂ ਵਾਲੇ ਦਾ, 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 ਵਿਛੜ ਗਿਆ ਪਰਿਵਾਰ ਬਾਜਾਂ ਵਾਲੇ ਦਾ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਗੁਰੂ ਜੀ ਦੇ ਬੱਚਿਆਂ ਦਾ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵਿਛੋੜਾ ਸੰਗ ਤੇ ਪੈ ਗਿਆ, ਗੁਰੂ ਜੀ ਦੇ ਬੱਚਿਆਂ ਦਾ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਜੀ ਦੇ ਬੱਚਿਆਂ ਦਾ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਜੀ ਦੇ ਬੱਚਿਆਂ ਦਾ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਗੁਰੂ ਜੀ ਦੇ ਬੱਚਿਆਂ ਦਾ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਗੁਰੂ ਜੀ ਦੇ ਬੱਚਿਆਂ ਦਾ। ਸਰਸਾ ਨਦੀ ਤੇ ਵਿਛੋੜਾ ਸੰਗ ਤੇ ਪੈ ਗਿਆ, ਵਿਛੋੜਾ ਸੰਗ ਤੇ ਪੈ ਗਿਆ, ਗੁਰੂ ਜੀ ਦੇ ਬੱਚਿਆਂ ਪੁੱਤ ਨਦੀ ਤੇ ਵਿਛੋੜਾ ਸੰਗ ਤੇ ਪੈ ਗਿਆ, ਗੁਰੂ ਜੀ ਦੇ ਬੱਚਿਆਂ ਦਾ।
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਗੁਰੂ ਜੀ ਦੇ ਬੱਚਿਆਂ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਜੀ ਦੇ ਬੱਚਿਆਂ ਦਾ।
ਸੰਗਤੇ, ਹੈ ਕਿਸੇ ਪਾਸੋਂ ਚੂੰ ਦੀ ਆਵਾਜ਼ ਜੀ? ਹੈ ਕਿਸੇ ਪਾਸੋਂ ਚੂੰ ਦੀ ਆਵਾਜ਼? ਕਿਉਂਕਿ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦੀ ਲਾਸ਼ਾਨੀ ਸ਼ਹਾਦਤ ਪੁੱਤਰਾਂ ਦੀ ਸੱਚੀ ਆ, ਜਪਿਓ ਸਤਨਾਮ। ਤੇ ਗੁਰਸਿੱਖ ਪਿਆਰਿਓ, ਮੇਰੇ ਮਾਲਕ ਅਕਾਲ ਪੁਰਖ ਅੰਤਰਜਾਮੀ ਦੇ ਪੁੱਤ, ਉਹ ਜਿਹੜੇ ਘੋੜੀਆਂ ਦੇ ਕਾਠੀਆਂ ਦੇ ਥੱਲੇ ਕੱਪੜੇ, ਉਹਨਾਂ ਨੇ ਉਹ ਕੱਢੇ ਤੇ ਢੋਅ ਲਾ ਕੇ ਪੈ ਗਏ। ਮੇਰੇ ਮਾਲਕ ਸੱਚੇ ਪਾਤਸ਼ਾਹ ਡੇਢ ਪਹਿਰ ਰਾਤ ਗੁਜ਼ਰੀ, ਬਾਹਰ ਆ ਗਏ। ਜਦੋਂ ਬਾਹਰ ਆਏ ਤੇ ਭਾਈ ਕਾਠਾ ਸਿੰਘ, ਭਾਈ ਮਦਨ ਸਿੰਘ ਵਰਗੇ ਕੱਚੀ ਚਮਕੌਰ ਦੀ ਗੜ੍ਹੀ ਦੇ ਬਾਹਰ ਨੇ। ਮੇਰੇ ਮਾਲਕ ਕਹਿਣ ਲੱਗੇ, ਭਾਈ ਕਾਠਾ ਸਿਆਂ, ਭਾਈ ਮਦਨ ਸਿੰਘ, ਆਪ ਜੀ ਨੇ ਆਰਾਮ ਨਹੀਂ ਕੀਤਾ? ਤੇ ਗੁਰਸਿੱਖੋ, ਮੇਰੇ ਮਾਲਕ ਸੱਚੇ ਪਾਤਸ਼ਾਹ ਨੂੰ ਭਾਈ ਕਾਠਾ ਸਿੰਘ ਤੇ ਮਦਨ ਸਿੰਘ ਜਾਨ ਤੋਂ ਪਿਆਰੇ ਪੁੱਤ ਕਹਿੰਦੇ, ਕਹਿੰਦੇ, ਮਾਲਕਾ, ਸਾਨੂੰ ਨੀਂਦ ਨਹੀਂ ਜੇ ਆਉਂਦੀ, ਜਪਿਓ ਸਤਨਾਮ। ਜਦੋਂ ਕਿਹਾ ਨਾ ਨੀਂਦ ਨਹੀਂ ਜੇ ਆਉਂਦੀ, ਤੇ ਮੇਰੇ ਮਾਲਕ ਕਹਿੰਦੇ ਵੀ ਕੀ ਕੀਤਾ ਫਿਰ? ਸੱਚੇ ਪਾਤਸ਼ਾਹ, ਅਸੀਂ ਤਾਂ ਉਦੋਂ ਦੇ ਬਾਹਰ ਪਹਿਰਾ ਦਿੰਦੇ ਆਂ। ਤੇ ਗੁਰਸਿੱਖੋ, ਤੱਕਿਓ ਮੇਰੇ ਬਾਜਾਂ ਵਾਲੇ ਦਾ ਹਿਰਦਾ, ਤੱਕਿਓ ਮੇਰੇ ਕਲਗੀਆਂ ਵਾਲੇ ਦਾ ਹਿਰਦਾ। ਮੇਰੇ ਸੱਚੇ ਪਾਤਸ਼ਾਹ ਕਹਿੰਦੇ, ਲਓ ਵੀ ਸਿੰਘੋ, ਅੱਜ ਮੇਰੀ ਇੱਕ ਗੱਲ ਮੰਨ ਲਓ, ਜਪਿਓ ਸਤਨਾਮ। ਭੈਣੋ, ਮੇਰੇ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਕਹਿੰਦੇ ਨਾ, ਸਿੰਘੋ, ਮੇਰਾ ਇੱਕ ਬਚਨ ਮੰਨੋ। ਸਿੰਘ ਦੀ ਮਾਂ ਗੁਜਰ ਕੌਰ ਵੱਲੋਂ, ਜਿੱਦੇ ਕਿਤੇ ਤੁਹਾਡੇ ਭਰਾਵਾਂ ਨਾਲ ਤੁਹਾਡਾ ਵਖਰੇਵਾਂ ਹੋਵੇ, ਉਹਦੇ ਤੱਕਿਆ ਕਰੋ ਸਾਹਿਬਜ਼ਾਦਾ ਤੇ ਅਜੀਤ ਜੁਝਾਰ ਵੱਲ, ਜਪਿਓ ਸਤਨਾਮ। ਉਹ ਗੁਰਸਿੱਖੋ, ਕਿਵੇਂ ਆਪਦੇ ਭਰਾ ਭਰਾ ਤੋਂ ਵਾਰੇ ਜਾਂਦੇ ਪਏ, ਜਪਿਓ ਸਤਨਾਮ। ਸਾਹਿਬਜ਼ਾਦਾ ਅਜੀਤ ਸਿੰਘ ਚੜ੍ਹਾਈ ਕਰ ਗਿਆ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਮਹਾਰਾਜ ਦੇ ਚਰਨਾਂ 'ਚ ਖੜ੍ਹ ਗਿਆ। ਖੜ੍ਹ ਕੇ ਚਰਨਾਂ 'ਚ ਅਰਦਾਸ ਕਰ ਗਿਆ, ਅਰਦਾਸ ਕਰਕੇ ਜ਼ਿੰਦਗੀ ਸਰ ਕਰ ਗਿਆ, ਜਪਿਓ ਸਤਨਾਮ। ਤੇ ਗੁਰਸਿੱਖ ਪਿਆਰਿਓ, ਮੇਰੇ ਮਾਲਕ ਸੱਚੇ ਪਾਤਸ਼ਾਹ ਨੇ ਆਪਦਾ ਦੂਜਾ ਪੁੱਤ ਘੁੱਟ ਕੇ ਜੱਫੀ 'ਚ ਲੈ ਲਿਆ ਵੀਰੋ। ਇਸ ਬਾਪੂ ਨੇ ਇੱਕ ਪੁੱਤ ਵੀ ਤੋਰਿਆ ਸੰਗਤੇ, ਘੁੱਟ ਕੇ ਜੱਫੀ 'ਚ ਲੈ ਲਿਆ ਸੰਗਤੇ ਆਪਦਾ ਦੂਜਾ ਪੁੱਤ। ਤੇ ਕਹਿਣ ਲੱਗੇ, ਕਹਿੰਦੇ, ਜੇ ਮਾਂ ਜੀਤਾ ਹੁੰਦੀ ਨਾ, ਜੇ ਅੱਜ ਤੇਰੀ ਦਾਦੀ ਮਾਂ ਕੋਲੇ ਹੁੰਦੀ ਨਾ, ਮਾਤਾ ਗੁਜਰ ਕੌਰ, ਜਿਨ੍ਹਾਂ ਨੇ ਇੱਕ ਪਾਸੇ ਨੂੰ ਰੁੱਖ ਕੀਤਾ ਤੇ ਲਾਡਾਂ ਚਾਵਾਂ ਨਾਲ ਪੁੱਤ ਤੋਰਨਾ ਸੀ ਤੈਨੂੰ, ਜਪਿਓ ਸਤਨਾਮ। ਜੁਝਾਰ ਸਿੰਘ ਨੂੰ ਕਹਿੰਦੇ, ਮੈਂ ਮੁੱਕਦੀ ਗੱਲ ਕਰਾਂ, ਜੁਝਾਰ ਸਿੰਘ ਨੂੰ ਕਹਿੰਦੇ, ਲਾਡਾਂ ਚਾਵਾਂ ਨਾਲ ਪੁੱਤਰਾ ਤੋਰਨਾ ਸੀ ਤੈਨੂੰ। ਤੇ ਗੁਰਸਿੱਖੋ, ਮੇਰੇ ਮਾਲਕ ਕਹਿੰਦੇ ਨਾ, ਜੁਝਾਰ ਸਿਆਂ, ਜਦੋਂ ਤੂੰ ਰਣ ਮੈਦਾਨੇ 'ਚ ਜਾਵੇਂ, ਲੱਖਾਂ ਵੈਰੀਆਂ ਦੇ ਆਹੂ ਲਾ ਕੇ ਸ਼ਹੀਦ ਹੋਵੇਂ ਜੁਝਾਰ ਸਿਆਂ। ਤੇ ਇੱਕ ਗੱਲ ਮੇਰੀ ਸੁਣ ਪੁੱਤਰਾ, ਜਦੋਂ ਤੇਰਾ ਐਨ ਵਕਤ ਆ ਗਿਆ ਨਾ, ਮੈਂ ਤੈਨੂੰ
ਕਿਉਂਕਿ ਜਿੰਨੇ ਸਵਾਸ ਵਾਹਿਗੁਰੂ ਨੇ ਬਖਸ਼ੇ ਆ, ਓਨੇ ਆਪਾਂ ਸਵਾਸ ਇਸ ਸੰਸਾਰ ਤੇ ਭੋਗਣੇ ਆ। ਜੋ ਵੀ ਇਨਸਾਨ ਇਸ ਸੰਸਾਰ ਤੇ ਆਇਆ, ਉਹਨੇ ਇੱਕ ਨਾ ਇੱਕ ਦਿਨ ਇਸ ਸੰਸਾਰ ਤੋਂ ਚਲੇ ਜਾਣਾ ਹੈ। ਮਰਨ ਲਿਖਾਏ ਮੰਡਲ ਮਹਿ ਆਏ। ਔਰ ਸਾਡੇ ਕੋਲ ਪਰਮਾਤਮਾ ਦਾ ਭਾਣਾ ਮੰਨਣ ਤੋਂ ਬਿਨਾ, ਗੁਰੂ ਦੇ ਹੁਕਮ ਅੱਗੇ ਸਿਰ ਝੁਕਾਉਣ ਤੋਂ ਬਿਨਾ ਹੋਰ ਕੋਈ ਚਾਰਾ ਨਹੀਂ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੈ ਸਦ ਨਮਸਕਾਰ। ਪਰ ਕਈ ਇਨਸਾਨ ਐਸੇ ਹੁੰਦੇ ਆ, ਕਈ ਰੂਹਾਂ ਐਸੀਆਂ ਹੁੰਦੀਆਂ, ਕਈ ਸ਼ਖਸੀਅਤਾਂ ਐਸੀਆਂ ਹੁੰਦੀਆਂ, ਉਹ ਆਪਦੀ ਜ਼ਿੰਦਗੀ ਦੇ ਵਿੱਚ ਐਸੀ ਨੇਕ ਕਮਾਈ ਕਰਕੇ ਜਾਂਦੀਆਂ, ਆਪਦੇ ਗੁਣਾਂ ਦੀ ਐਸੀ ਖੁਸ਼ਬੂ ਛੱਡ ਕੇ ਜਾਂਦੀਆਂ, ਆਪਦੀ ਨੇਕੀ ਦੀ ਐਸੀ ਛਾਪ ਛੱਡ ਕੇ ਜਾਂਦੀਆਂ ਕਿ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਨੂੰ ਬਹੁਤ ਹੀ ਮਾਣ ਨਾਲ, ਸਤਿਕਾਰ ਨਾਲ, ਇੱਜ਼ਤ ਨਾਲ, ਪਿਆਰ ਨਾਲ ਯਾਦ ਕੀਤਾ ਜਾਂਦਾ। ਜੇ ਮੈਂ ਇਸ ਪਰਿਵਾਰ ਦੀ ਗੱਲ ਕਰਾਂ ਤਾਂ ਇਹ ਪਰਿਵਾਰ ਕਿਸੇ ਜਾਣਕਾਰੀ ਦਾ ਮੁਹਤਾਜ ਨਹੀਂ। ਜੋ ਬਾਪੂ ਜੀ ਦੀ ਫੁਲਵਾੜੀ ਹੈ, ਜੋ ਉਹਨਾਂ ਦਾ ਪਰਿਵਾਰ ਹੈ, ਉਹਨਾਂ ਨੂੰ ਵੇਖ ਕੇ ਉਹਨਾਂ ਦੇ ਗੁਣਾਂ ਦਾ ਪਤਾ ਲੱਗ ਜਾਂਦਾ ਹੈ। ਕਿਉਂਕਿ ਸਿਆਣੇ ਕਹਿੰਦੇ ਆ ਕਿ ਮਾਲੀ ਦੇ ਗੁਣਾਂ ਦਾ ਪਤਾ ਉਹਦੀ ਫੁਲਵਾੜੀ ਨੂੰ
ਜਿਉ ਜਿਉ ਤੇਰਾ ਹੁਕਮ ਤਿਵੈ ਤਿਉ
ਸਾਡੇ ਸਤਿਕਾਰਯੋਗ ਸੰਤ ਬਾਬਾ ਕੁਲਦੀਪ ਸਿੰਘ ਜੀ, ਜਿਨ੍ਹਾਂ ਨਾਲ ਮੇਰਾ ਬਹੁਤ ਹੀ
ਜਿਉ ਜਿਉ ਤੇਰਾ
ਔਰ ਮੈਨੂੰ ਬਹੁਤ ਵਾਰ ਇੱਥੇ ਆ ਕੇ ਇਹਨਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ।
ਤਿਵੈ ਜਿਉ ਜਿਉ ਤੇਰਾ
ਇਸ ਪਰਿਵਾਰ ਦੇ ਉੱਤੇ ਬੜੀ ਹੀ ਦੁੱਖ ਦੀ ਘੜੀ ਹੈ।
ਜਹ ਜਹ ਰਖੈ ਆਪ, ਤਹ ਜਾਏ ਖੜੋਵਣਾ।
ਕਿਉਂਕਿ ਜਿਨ੍ਹਾਂ ਬਜ਼ੁਰਗਾਂ ਦੀ
ਆਪ,
ਜਿਨ੍ਹਾਂ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ ਪਰਿਵਾਰ ਨੇ ਇੱਜ਼ਤ ਮਾਣ ਕਮਾਇਆ ਹੋਵੇ, ਉਹਨਾਂ ਬਜ਼ੁਰਗਾਂ ਦਾ ਚਲੇ ਜਾਣਾ ਜਿਹੜਾ ਉਹ ਬੜਾ ਦੁਖਦਾਈ ਰਹਿ
ਜਹ ਜਹ ਰਖੈ ਆਪ, ਤਹ ਜਾਏ ਕਰੋਵਣਾ।
ਮੈਂ ਇਸ ਦੁੱਖ ਦੀ
ਜਹ ਜਹ ਰਖੈ ਆਪ, ਤਹ ਜਾਏ ਕਰੋਵਣਾ।
ਸਰਦਾਰ ਓਮਕਾਰ ਸਿੰਘ ਬਰਾੜ ਵੱਲੋਂ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਜਥੇਬੰਦੀ ਫਰੀਦਕੋਟ ਵੱਲੋਂ ਸਾਰੇ ਹੀ ਬਰਾੜ ਪਰਿਵਾਰ ਤੋਂ
ਜਿਉ ਜਿਉ ਤੇਰਾ ਹੁਕਮ, ਤਿਵੈ ਤਿਉ ਹੋਵਣਾ।
ਉੱਥੇ ਮੈਂ ਸਮਝਦਾ ਕਿ ਸਤਿਕਾਰਯੋਗ ਬਜ਼ੁਰਗਾਂ ਨੂੰ ਸਭ ਤੋਂ ਉੱਚੀ ਤੇ ਸੁੱਚੀ ਸ਼ਰਧਾਂਜਲੀ
ਜਿਉ ਜਿਉ ਤੇਰਾ ਹੁਕਮ।
ਸਾਨੂੰ ਗੁਰੂ ਸਾਹਿਬ ਨੇ ਗੁਰੂ ਦੀ ਬਾਣੀ ਦੇ ਰੂਪ ਵਿੱਚ ਗੁਰੂ ਦਾ ਖਜ਼ਾਨਾ ਬਖਸ਼ਿਆ, ਉਹਦੇ ਲੜ ਆਪਾਂ ਲੱਗੀਏ, ਇਹ ਤੋਂ ਵੱਡੀ ਹੋਰ ਕੋਈ ਸ਼ਰਧਾਂਜਲੀ ਨਹੀਂ, ਕਿਉਂਕਿ ਸਾਡੀ ਬਾਂਹ ਕੇਵਲ ਤੇ ਕੇਵਲ ਗੁਰੂ ਦੀ ਬਾਣੀ ਨੇ ਫੜਨੀ ਹੈ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਚਲੈ।
ਨਾਮ ਤੇਰੇ ਕੈ ਰੰਗ,
ਜੈ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੇ ਚਲੈ।
ਦੁਰਮਤ ਖੋਵਣਾ।
ਜੈ ਮੁਸ਼ਕਲ ਹੋਵੇ ਅਤ ਭਾਰੀ, ਹਰ ਕੋ ਨਾਮ ਖੰਡ ਮਾਹਿ ਸਮਾਈ।
ਦੁਰਮਤ ਖੋਵਣਾ। ਜਪ ਜਪ ਤੁਧ ਨਿਰੰਕਾਰ,
ਇਸ ਕਰਕੇ ਜਿਵੇਂ ਸੰਤ ਬਾਬਾ ਕੁਲਦੀਪ ਸਿੰਘ ਜੀ ਸੰਗਤਾਂ ਨੂੰ ਗੁਰੂ ਦੀ ਬਾਣੀ ਦੇ ਨਾਲ ਜੋੜਦੇ ਆ
ਪਰਮ ਭਉ ਖੋਵਣਾ।
ਔਰ ਬਹੁਤ ਵੱਡਾ ਪਰਉਪਕਾਰ ਕਰ ਰਹੇ ਆ,
ਪਰਮ ਭਉ ਖੋਵਣਾ।
ਜੋ ਸਾਨੂੰ ਸਿੱਖਿਆ ਦਿੰਦੀ ਹੈ, ਸੇਧ ਦਿੰਦੀ ਹੈ ਗੁਰੂ ਦੀ ਬਾਣੀ,
ਪਰਮ ਭਉ ਖੋਵਣਾ।
ਉਹਦੇ ਬਾਰੇ ਸੰਗਤਾਂ ਨੂੰ ਗਿਆਨ ਦਿੰਦੇ ਆ।
ਪਰਮ ਭਉ ਖੋਵਣਾ। ਜਿਉ ਜਿਉ ਤੇਰਾ ਹੁਕਮ, ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ। ਜੋ ਤੇਰੇ ਰੰਗ ਰਤੇ, ਸੇ ਜੋਨ ਨ ਜੋਵਣਾ। ਸੇ ਜੋਨ ਨ ਜੋਵਣਾ। ਅੰਤਰ ਬਾਹਰ ਇੱਕ, ਨੈਣ ਅਲੋਵਣਾ। ਨੈਣ ਅਲੋਵਣਾ। ਨੈਣ ਅਲੋਵਣਾ। ਨੈਣ ਅਲੋਵਣਾ।
ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ।
ਜਿਉ ਜਿਉ ਤੇਰਾ ਹੁਕਮ
ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ। ਜਹ ਜਹ ਰਖੈ ਆਪ ਤਹ ਜਾਏ ਖੜੋਵਣਾ।
ਜਹ ਜਹ ਰਖੈ ਆਪ
ਤਹ ਜਾਏ ਖੜੋਵਣਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ।
ਜਿਉ ਜਿਉ ਤੇਰਾ ਹੁਕਮ
ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ। ਜਿਨੀ ਪਛਾਤਾ ਹੁਕਮ ਤਿਨ ਕਦੇ ਨਾ ਰੋਵਣਾ।
ਤਿਨ ਕਦੇ ਨਾ ਰੋਵਣਾ।
ਨਾਉ ਨਾਨਕ ਬਖਸ਼ੀਸ ਮਨ ਮਾਹੇ ਪਰੋਵਣਾ।
ਮਨ ਮਾਹੇ ਪਰੋਵਣਾ।
ਮਨ ਮਾਹੇ ਪਰੋਵਣਾ।
ਮਨ ਮਾਹੇ ਪਰੋਵਣਾ।
ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ। ਜਹ ਜਹ ਰਖੈ ਆਪ ਤਹ ਜਾਏ ਖੜੋਵਣਾ।
ਜਹ ਜਹ ਰਖੈ ਆਪ
ਤੈ ਜਾਏ ਖੜੋਵਣਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ। ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ ਹੁਕਮ, ਜਿਉ ਜਿਉ ਤੇਰਾ ਹੁਕਮ।